ਜਿਹੜੇ ਸਿੱਖ ਕੋਲ ਰਹਿਤ ਹੋਏਗੀ, ਮੇਰਾ ਪੁੱਤ ਹੋਏਗਾ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਜਿਹੜੇ ਸਿੱਖ ਕੋਲ ਰਹਿਤ ਨਹੀਂ, ਉਹ ਮਿੱਟੀ ਦੇ ਬਰਾਬਰ ਹੋਵੇਗਾ। ਮੇਰੀ ਬੇਨਤੀ ਹੈ ਗੁਰਮੁਖੋ, ਰਹਿਤ ਕੀ ਹੈ? ਸਵੇਰੇ ਉੱਠ ਕੇ ਇਸ਼ਨਾਨ ਕਰਨਾ। ਰਹਿਤ ਕੀ ਹੈ? ਸਿੱਖ ਨੂੰ ਪੰਜਾਂ ਬਾਣੀਆਂ ਦਾ ਸਵੇਰੇ ਨਿਤਨੇਮ ਕਰਨਾ ਚਾਹੀਦਾ। ਇਹ ਸਾਡੀ ਰਹਿਤ ਬਾਣੀ ਇੱਕ ਰਹਿਤ ਹੈ ਕਿ ਸਵੇਰੇ ਉੱਠੀਏ, ਇਸ਼ਨਾਨ ਕਰੀਏ। ਪਰ ਜੇ ਇਸ਼ਨਾਨ ਕਰੋਗੇ ਤੇ ਯਾਦ ਰੱਖਿਓ ਜੇ ਅੱਜ ਸੰਸਾਰ ਦੁਖੀ ਹੈ, ਅੱਜ ਸਾਰੇ ਆਪਾਂ ਸਰੀਰ ਕਰਕੇ ਦੁਖੀ ਹਾਂ, ਸਾਰੇ ਗੋਲੀਆਂ ਖਾਂਦੇ ਹਾਂ, ਪਰ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਸਿੱਖਾ ਸਵੇਰੇ ਉੱਠ ਕੇ ਇਸ਼ਨਾਨ ਕਰ ਲਈ, ਤੇਰੇ ਸਰੀਰ ਦੇ ਬਹੁਤੇ ਰੋਗ ਜਿਹੜੇ ਨੇ ਦੂਰ ਹੋ ਜਾਣਗੇ। ਆਪ ਜੀ ਬਚਨ ਪੜ੍ਹਦੇ ਹੋ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ। ਅਗਲਾ ਬਚਨ ਕੀ ਹੈ? ਮਨ ਤਨ, ਤੁਹਾਡਾ ਮਨ ਵੀ ਨਿਰੋਗ ਹੋ ਜਾਏਗਾ, ਤੁਹਾਡਾ ਤਨ, ਤੁਹਾਡਾ ਸਰੀਰ ਵੀ ਨਿਰੋਗ ਹੋ ਜਾਏਗਾ। ਪਰ ਸਿੱਖਾ ਸਵੇਰੇ ਉੱਠ ਕੇ ਇਸ਼ਨਾਨ ਕਰੀ। ਪਰ ਅਸੀਂ ਕਰਦੇ ਆ ਗੁਰਮੁਖੋ, ਅਸੀਂ ਨਿਤਨੇਮ ਕੀਤਾ। ਮੈਂ ਕਈ ਵਾਰੀ ਬੇਨਤੀ ਕਰਨਾ, ਜਿੰਨੀ ਸੰਗਤ ਬੈਠੀ ਹੈ, ਕੋਈ ਹੱਥ ਖੜਾ ਕਰਦਾ ਵੀ ਅਸੀਂ ਕਿੰਨਿਆਂ ਨੇ ਸਵੇਰੇ ਨਿਤ